ਪੁੱਛਦੇ ਹਾਂ ਕਿ ਉਹਨਾਂ ਦਾ ਹਲਕੇ ਦਾ ਹਾਲ ਕੀ ਹੈ ਤੇ ਕੀ ਰਿਸਪੌਂਸ ਮਿਲ ਰਿਹਾ ਹੈ ਪਬਲਿਕ ਦੇ ਵੱਲੋਂ ਉਹਨਾਂ ਨੂੰ। ਹਾਂਜੀ ਸਰ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਹੈ ਜੀ ਦੁਨੀਆ ਵੱਲੋਂ ਤੁਹਾਨੂੰ ਜਿਹੜੇ ਲੋਕਾਂ ਦਾ?
ਹਲਕਾ atari ਦੀ ਸੰਗਤ ਨੇ ਪਹਿਲਾਂ ਤਾਂ ਬਹੁਤ ਵੱਡੀਆਂ ਰੈਲੀਆਂ ਦੇ ਵਿੱਚ ਸਾਹਿਬ ਖਾਇਆ, ਉਸ ਤੋਂ ਬਾਅਦ ਛੋਟੀਆਂ ਰੈਲੀਆਂ ਹੋਈਆਂ, ਹੁਣ ਮੀਟਿੰਗਾਂ ਸਾਡੀਆਂ ਵਾਰਡ ਵਾਈਜ਼, ਪਿੰਡ ਵਾਈਜ਼ ਚੱਲ ਰਹੀਆਂ। ਦਿਨੋਂ ਦਿਨ ਸੰਗਤਾਂ ਕਾਫਲੇ ਬਣਾ ਕੇ ਵੱਡੇ ਕਾਫਲਿਆਂ ਦੇ ਰੂਪ ਦੇ ਵਿੱਚ ਸਾਹ ਦੇ ਨਾਲ ਜੇਤਲੀ ਸਾਹਿਬ ਦੀ ਮਦਦ ਆ ਰਹੀਆਂ। ਕਿਉਂ ਕਿ ਅਸੀਂ ਬਾਰਡਰ ਤੇ ਬੈਠੇ ਹਾਂ, ਅਸੀਂ ਅੰਮ੍ਰਿਤਸਰ ਜ਼ਿਲ੍ਹਾ ਹੀ ਸਾਰਾ, ਲੋਕ ਸਭਾ ਜਿਹੜੀ ਸੀਟ ਹੈ ਸਾਰੀ ਬਾਰਡਰ ਦੀ, ਤੇ ਖਾਸ ਕਰਕੇ ਜਿਹੜਾ atari ਹਲਕਾ ਉਹ ਤਾਂ ਬਿਲਕੁਲ ਸਰਹੱਦਾਂ ਦੇ ਨਾਲ, ਤਾਰਾਂ ਦੇ ਨਾਲ ਲੱਗੇ ਹੋਏ। ਤੇ ਬਾਰਡਰ ਵਾਲੇ ਲੋਕਾਂ ਦੀ ਜਿਹੜੀ ਗੱਲ ਸੀ ਉਹ ਦਿੱਲੀ ਤੱਕ, ਕਿਉਂਕਿ ਜਿਹੜਾ ਬਾਰਡਰ ਹੁੰਦਾ ਹੈ ਸੈਂਟਰ ਦੇ ਸੰਬੰਧ ਨਾਲ ਸੰਬੰਧ ਰੱਖਦਾ, ਤੇ ਉੱਥੇ ਸਾਨੂੰ ਕਾਬਲ ਦੇ ਜਿਹੜੀ ਐਮਪੀ ਨਹੀਂ ਇਹਨਾਂ ਬਣਨਾ ਜੇਤਲੀ ਸਾਹਿਬ ਨੇ, ਲੋਕ ਸਮਝ ਬੈਠੇ ਸਾਰਾ ਕੁਝ ਕਿ ਇਹਨਾਂ ਨੇ ਦੇਸ਼ ਨੂੰ ਚਲਾਉਣ ਵਾਸਤੇ, ਨਵੀਆਂ ਨੀਤੀਆਂ ਬਣਾਉਣ ਵਾਸਤੇ, ਸਿਸਟਮ ਨੂੰ ਸਮਝ ਕੇ ਜਿੱਥੇ ਇਹਨਾਂ ਦੇਸ਼ ਦੀ ਸੇਵਾ ਕਰਨੀ, ਉਹਦੇ ਮੈਂ ਸਮਝਦਾ ਕਿ ਉੱਥੇ ਇਹਨਾਂ ਪੰਜਾਬ ਦੇ ਬੜੇ ਵੱਡੀ ਸੇਵਾ ਕਰਨੀ, ਤੇ ਖਾਸ ਕਰਕੇ ਅੰਮ੍ਰਿਤਸਰ ਤੇ ਬਾਰਡਰ ਦੀ। ਸਾਡੇ ਮਸਲੇ ਇੱਥੇ ਕਾਫੀ ਨੇ, ਜਿਸ ਤਰ੍ਹਾਂ ਬੇਰੁਜ਼ਗਾਰੀ ਦਾ ਮਸਲਾ, ਚੰਗੀ ਇੰਡਸਟਰੀ ਜਿਹੜੀ ਹੈ ਸਾਰੀ ਇੱਥੋਂ ਹਿਮਾਚਲ 'ਚ ਚਲੀ ਗਈ, ਜੰਮੂ ਕਸ਼ਮੀਰ 'ਚ ਚਲੀ ਗਈ, ਜਿਹੜਾ ਕਿ ਉੱਥੇ ਕੇਂਦਰ ਵੱਲੋਂ ਉੱਥੇ ਸਹੂਲਤਾਂ ਨੇ, ਇੱਥੇ ਨਹੀਂ। ਉਹ ਅਸੀਂ ਬੜੇ ਚਿਰ ਤੋਂ ਮੰਗ ਕਰਦੇ, ਕਾਂਗਰਸ ਦੀ ਸਰਕਾਰ ਹੀ ਲੰਮੇ ਸਮੇਂ ਤੋਂ, ਪਰ ਨਹੀਂ ਦਿੱਤੀਆਂ। ਹੁਣ ਇਹ ਜੇਤਲੀ ਸਾਹਿਬ ਦੇ ਧਿਆਨ ਦੇ ਵਿੱਚ ਗੱਲਾਂ ਆਈਆਂ, ਉਹਨਾਂ ਕਿਹਾ ਵੀ ਸਰਕਾਰ ਬਣਨ ਤੋਂ ਬਾਅਦ ਅਸੀਂ ਮੇਰੀ ਪਹਿਲ ਜਿਹੜੀ ਉਹ ਬਾਰਡਰ ਨੂੰ ਹੋਏਗੀ, ਪੈਕੇਜ ਜਿਹੜਾ ਉਹ ਬਾਰਡਰ ਨੂੰ ਹੋਏਗਾ, ਕਿ ਉਹ ਜਿਹੜੀ ਇੰਡਸਟਰੀ ਵੀ ਇੱਥੇ ਆਏਗੀ, ਨੌਜਵਾਨਾਂ ਨੂੰ ਰੁਜ਼ਗਾਰ ਵਾਸਤੇ, ਮਜ਼ਦੂਰ ਜਿਹੜੇ ਵਿਹਲੇ ਫਿਰੇ ਉਹਨਾਂ ਵਾਸਤੇ, ਤੇ ਅੰਮ੍ਰਿਤਸਰ ਸਾਨੂੰ ਹੋਏਗੀ। ਪੰਜਾਬ ਦੇ ਸਾਡੇ ਬੜੇ ਲੰਮੇ ਸਮੇਂ ਤੋਂ ਸਟੇਟ ਲੈਵਲ ਦੇ ਜਿਹੜੇ ਸੈਂਟਰ ਨਾਲ ਮਸਲੇ ਉਹ ਲੜਕਦੇ ਆ ਰਹੇ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਾਹਿਬ ਪ੍ਰਕਾਸ਼ ਸਿੰਘ ਬਾਦਲ ਜੀ, ਡਿਪਟੀ ਸੀਐਮ ਸਾਹਿਬ ਸਾਹਿਬ ਸੁਖਬੀਰ ਸਿੰਘ ਬਾਦਲ ਸਾਹਿਬ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਇਹ ਸਰਕਾਰ ਬਣਨ ਤੋਂ ਬਾਅਦ ਉਹ ਵੀ ਪੰਜਾਬੀਆਂ ਵਾਸਤੇ ਬਹੁਤ ਵੱਡੇ ਮਸਲੇ ਜਿਹੜੇ ਪੰਜਾਬ ਨੂੰ ਬਾਦਲ ਸਾਹਿਬ ਦਾ ਇੱਕ ਸੁਪਨਾ ਕਿ ਦੁਨੀਆ ਦੇ ਨਕਸ਼ੇ ਲੈ ਕੇ ਜਾਂਦਾ ਕਿ ਇੱਕ ਵਧੀਆ ਤੇ ਜਿੱਥੇ ਰੁਜ਼ਗਾਰ ਵੀ ਪੂਰਾ ਹੋਵੇ, ਵਿਕਾਸ ਵੀ ਪੂਰਾ ਹੋਵੇ, ਅਮਨ ਚੈਨ ਵੀ ਪੂਰਾ ਹੋਵੇ, ਤਾਂ ਹਰ ਚੀਜ਼ ਤੋਂ ਦੁਨੀਆ ਦੇ ਨਕਸ਼ੇ ਤੇ ਜਿਹੜਾ ਉਹ ਲੈ ਕੇ ਜਾਂਦਾ ਉਹ ਬਾਦਲ ਸਾਹਿਬ ਦੀ ਸੋਚ ਦਾ। ਇਹੀ ਸਮਝਦੇ ਕਿ ਬਹੁਤ ਕਾਬਲ ਸਾਨੂੰ ਉਮੀਦਵਾਰ ਮਿਲਿਆ, ਬਹੁਤ ਸੀਨੀਅਰ ਉਮੀਦਵਾਰ ਮਿਲਿਆ ਔਰ ਬਹੁਤ ਮਤਲਬ ਸੁਪਰੀਮ ਕੋਰਟ ਦੇ ਵਕੀਲ ਬੜਾ ਚਿਰ ਰਹੇ ਨੇ। ਇਹ ਹਰ ਗੁਣ ਉਹ 'ਚ ਹੈਗੇ ਜਿਹੜੇ ਕਿ ਸਰਕਾਰ ਨੂੰ ਚਲਾਉਣ ਵਾਲੇ ਵਾਸਤੇ ਕੈਂਪ 'ਚ ਚਾਹੀਦੇ, ਉਹ ਸਾਰੀਆਂ ਇਹਨਾਂ 'ਚ ਸਹੂਲਤਾਂ ਨੇ। ਉਹ ਸਾਨੂੰ ਬਾਰਡਰ ਨੂੰ ਮਿਲਿਆ, ਅੰਮ੍ਰਿਤਸਰ ਨੂੰ ਮਿਲਿਆ, ਉਹ ਲੋਕ ਬਹੁਤ ਖੁਸ਼ ਨੇ ਇਸ ਕਰਕੇ ਬਹੁਤ ਵੱਡੀ ਲੀਡ ਦੇ ਨਾਲ ਜਿਹੜਾ ਹਲਕਾ atari 'ਚੋਂ ਉਹ ਸਾਡੇ ਜੇਤਲੀ ਸਾਹਿਬ ਜਿੱਤਣਗੇ।
ਰਣੀਕੇ ਸਾਹਿਬ, ਕਾਂਗਰਸ ਦਾ ਕੀ ਰੋਲ ਹੈ? ਕੈਪਟਨ ਅਮਰਿੰਦਰ ਸਿੰਘ ਅੰਮ੍ਰਿਤਸਰ ਤੋਂ ਲੋਕ ਸਭਾ ਚੁਣਾਵ ਲੜ ਰਹੇ ਨੇ, ਕੀ ਉਹਨਾਂ ਦਾ ਵੀ ਕੋਈ ਇਦਾਂ ਦਾ ਕੋਈ ਹੈਗਾ ਜੀ ਵਜੂਦ ਇੱਥੇ ਅੰਮ੍ਰਿਤਸਰ ਦੇ ਵਿੱਚ?
ਕਾਂਗਰਸ ਦਾ ਤਾਂ ਕੋਈ ਲੰਮਾ ਸਮਾਂ ਰਾਜ, ਅੱਜ 68 ਸਾਲ ਦੇ ਲਗਭਗ ਹਿੰਦੁਸਤਾਨ ਨੂੰ ਆਜ਼ਾਦ ਹੋਇਆ ਨੂੰ ਹੋ ਗਏ, ਤੇ ਉਹ 'ਚੋਂ ਤਕਰੀਬਨ ਮੈਂ ਕਹਿਣ ਵਾਂ ਕਿ 50 ਸਾਲ ਦੇ ਲਗਭਗ, 45-50 ਸਾਲ ਦਾ ਲਗਭਗ ਪੰਜਾਬ 'ਚ ਰਾਜ ਉਹਨਾਂ ਕੀਤਾ, ਤੇ ਸੈਂਟਰ 'ਚ ਅੱਜ ਵੀ ਉਹਨਾਂ ਦਾ ਰਾਜ ਚੱਲ ਰਿਹਾ ਕਿ ਥੋੜ੍ਹਾ ਸਮਾਂ ਵਿੱਚ ਸਰਕਾਰਾਂ ਦੂਜੀਆਂ ਆਈਆਂ। ਇੰਨਾ ਲੰਮਾ ਸਮਾਂ ਰਾਜ ਕਰਕੇ ਬਹੁਤ ਚੰਗੀ ਤਰ੍ਹਾਂ ਲੋਕਾਂ ਨੇ ਉਹਨਾਂ ਨੂੰ ਹੰਢਾ ਲਿਆ, ਵੇਖ ਲਿਆ। ਹਰ 5 ਸਾਲਾਂ ਬਾਅਦ ਕਾਂਗਰਸ ਨਾਅਰਾ ਬਦਲ ਦਿੰਦੀ। ਜਿਹੜੇ ਚੋਣ ਇੱਥੋਂ ਤੁਸੀਂ ਦੱਸ ਰਹੇ ਲੜ ਰਹੇ ਸਾਡੇ ਕਾਂਗਰਸ ਵੱਲੋਂ, ਉਹ 5 ਸਾਲ ਬਤੌਰ ਮੁੱਖ ਮੰਤਰੀ ਵੀ ਰਹੇ ਨੇ ਤੇ 5 ਸਾਲਾਂ ਦੇ ਵਿੱਚ ਜਿਹੜੀਆਂ ਸਕੀਮਾਂ ਸਾਡੀਆਂ ਚੱਲੀਆਂ ਸੀ, ਬੰਬੀਆਂ ਦੀਆਂ, ਬਿੱਲਾਂ ਦੇ ਮਾਫ ਦੀਆਂ, ਮਾਮਲੇ ਦੀਆਂ, ਸ਼ਗਨ ਸਕੀਮਾਂ, ਆਟਾ ਦਾ, ਹੋਰ ਸਾਰੀਆਂ, 5 ਸਾਲ ਉਹ ਉਹਨਾਂ ਬੰਦ ਕਰਕੇ ਰੱਖੀਆਂ ਕਿ ਉਹਦੇ 'ਚ ਵਾਧਾ ਨਹੀਂ ਕੀਤਾ ਤੇ ਕਿਸੇ ਨੂੰ ਮਿਲੇ ਵੀ ਨਹੀਂ। ਇਸ ਕਰਕੇ ਕੈਪਟਨ ਸਾਹਿਬ ਦਾ ਤੇ ਐਮਪੀ ਬਣ ਕੇ ਉੱਥੇ ਜਾਣਾ ਸੈਂਟਰ ਦੇ ਵਿੱਚ ਕੋਈ ਮਾਇਨਾ ਨਹੀਂ ਰੱਖਦਾ ਉੱਥੇ, ਕਿਉਂਕਿ ਉੱਥੇ ਤਾਂ ਬੰਦਾ ਉਹ ਚਾਹੀਦਾ ਜਿਹੜਾ ਬਹੁਤ ਜ਼ਿਆਦਾ ਟਾਈਮ ਦੇ ਸਕਦਾ ਹੋਵੇ, ਹਰ ਚੀਜ਼ ਨੂੰ ਸਮਝਦਾ ਹੋਵੇ, ਕਾਬਲ ਹੋਵੇ। ਉਹ ਜੇਤਲੀ ਸਾਹਿਬ ਦੇ ਸਾਰੇ ਗੁਣ ਨੇ ਤੇ ਪੰਜਾਬ ਦੀ ਖਾਸ ਕਰਕੇ ਅੰਮ੍ਰਿਤਸਰ ਦੀ ਸੰਗਤ ਜਿਹੜੀ ਉਹ ਸਮਝ ਚੁੱਕੀ ਕਿ ਸਾਡੇ ਬਾਰਡਰ ਤੇ ਵੀ ਬੜੀਆਂ ਪ੍ਰੋਬਲਮ ਨੇ, ਬੜੇ ਮਸਲੇ ਆ। ਉਹ ਸਾਡਾ ਇੱਕ ਚੰਗਾ ਕਾਬਲ ਵਕੀਲ ਜਿਹੜਾ ਬਾਰਡਰ ਤੋਂ ਜਾਣਾ, ਜਿਹਨੇ ਪੰਜਾਬ ਦੀ ਗੱਲ ਕਰਨੀ, ਬਾਰਡਰ ਦੀ ਗੱਲ ਕਰਨੀ, ਇਸ ਲਈ ਉਹਨਾਂ ਦਾ ਤੇ ਇਹਨਾਂ ਦਾ ਕੋਈ ਮੁਕਾਬਲਾ ਨਹੀਂ ਇਹਨਾਂ ਤੋਂ।
ਕਾਂਗਰਸ ਰੇਤਾ ਬਜਰੀ ਤੇ ਹੋਰ ਕਈ ਭ੍ਰਿਸ਼ਟਾਚਾਰੀ ਵਗੈਰਾ ਦੇ ਮੁੱਦਿਆਂ ਨੂੰ ਲੈ ਕੇ ਅੱਗੇ ਵਧ ਰਹੀ ਹੈ, ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਰੇਤਾ ਬੱਜਰੀ ਜਿਹੜੀ ਉਹ ਸਾਰੇ ਦੇਸ਼ ਦਾ ਮਸਲਾ ਹੈ, ਕੋਈ ਸਾਡੇ ਪੰਜਾਬ ਦਾ ਮਸਲਾ ਨਹੀਂ। ਇਹਨਾਂ ਦੇ ਵੇਲੇ ਦਾ ਹੀ ਕਾਂਗਰਸ ਦਾ ਮਸਲਾ ਔਰ ਸੁਪਰੀਮ ਕੋਰਟ ਤੱਕ, ਹਾਈ ਕੋਰਟ ਤੱਕ ਇਹ ਮਸਲੇ ਗਏ ਨੇ। ਅਸੀਂ ਵੀ ਕਹਿੰਦੇ ਹਾਂ ਵੀ ਪੰਜਾਬ ਦੀ ਸੰਗਤ ਜਾਂ ਸਾਰੇ ਲੋਕ ਜਿਹੜੇ ਉਹ ਰੇਤਾ ਮਿਲੇ, ਬੜੀ ਚੰਗੀ ਸੌਖੇ ਢੰਗ ਨਾਲ ਮਿਲੇ। ਔਰ ਉਹਦੇ 'ਚ ਕਾਂਗਰਸ ਦਾ ਜਿਹੜਾ ਇੰਨੇ ਚਿਰ ਦਾ ਲੰਮਾ ਜਿਹੜਾ ਸੋਚ ਹੈ, ਭ੍ਰਿਸ਼ਟਾਚਾਰ ਕਾਂਗਰਸ ਤੋਂ ਵੱਡੀ ਕੋਈ ਪਾਰਟੀ ਨੂੰ ਉਹਨਾਂ ਦੇ ਗਿਣਨ ਲੱਗੇ ਤੇ ਮੇਰਾ ਹਾਲ ਹਜ਼ਾਰਾਂ ਲੱਖਾਂ ਕਰੋੜਾਂ ਦੇ ਹਿਸਾਬ ਨਾਲ ਚਲੇਗਾ। ਇਹ ਉਹਦੇ ਦੂਜੀਆਂ ਪਾਰਟੀਆਂ ਦਾ ਤਾਂ ਇੰਨਾ ਵੱਡਾ ਰੋਲ ਹੀ ਕੋਈ ਨਹੀਂ। ਮਾੜੀ ਗੱਲ ਹੈ ਭ੍ਰਿਸ਼ਟਾਚਾਰ, ਕੋਈ ਚੰਗੀ ਗੱਲ ਨਹੀਂ, ਪਰ ਔਰ ਸਭ ਤੋਂ ਜੇ ਮੋਹਰੀ ਪਾਰਟੀ ਤੇ ਉਹ ਕਾਂਗਰਸ ਹੈ ਇਸ ਚੀਜ਼ ਦੀ।
Thank you. ਇਹ ਸਨ ਕੈਬਨਿਟ ਮੰਤਰੀ gulzar singh ranike, ਜਿਨ੍ਹਾਂ ਨੇ ਸਾਡੇ khabarharpal.com ਦੇ ਨਾਲ ਗੱਲਬਾਤ ਕੀਤੀ ਹੈ ਤੇ ਸਾਂਝੇ ਕੀਤੇ ਨੇ ਆਪਣੇ ਵਿਚਾਰ। ਹੁਣ ਦੇਖਣਾ ਇਹ ਹੋਵੇਗਾ 16 ਤਰੀਕ ਵਾਲੇ ਦਿਨ ਕਿਸ ਪਾਰਟੀ ਨੂੰ ਕੀ ਸਿਹਰਾ ਵੱਜਦਾ ਹੈ। ਕੈਮਰਾਮੈਨ ਸੋਨੂ ਸੋਢੀ ਦੇ ਨਾਲ bikram gill, khabarharpal.com, Amritsar.